की जय। वाल्मीकि धर्म का प्रकाश हो, वाल्मीकि धर्म का। भगवान वाल्मीकि महाराज की जय। ਕੈਂਡਲ ਚੱਕੋ ਸੋ ਭਾਜੀ, ਕੈਂਡਲ, ਕੈਂਡਲ।
ਮੈਂ ਬਾਊ ਜੀ ਅੱਗੇ ਬੇਨਤੀ ਕਰਾਂਗਾ, ਬੈਠਣ ਦੀ ਕਿਰਪਾਲਤਾ ਕਰਨ ਤਾਂ ਕਿ ਅਨੁਪਮ ਗਾਇਕ ਸ਼ਸ਼ੀ ਗਿੱਲ ਜੀ ਦਾ।
ਕੀ ਅੱਜ ਪ੍ਰੋਗਰਾਮ ਕਰਾਇਆ ਗਿਆ ਇਹਦੇ ਬਾਰੇ?
ਜਿਹੜਾ ਸਮਾਗਮ
ਅੱਜ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਉਤਸਵ ਦੇ ਸਬੰਧ ਦੇ ਵਿੱਚ ਭਗਵਾਨ ਵਾਲਮੀਕੀ ਸੇਵਾ ਸੰਘ ਵੱਲੋਂ ਜਿਹੜਾ ਉਹਨਾਂ ਦਾ ਪ੍ਰਗਟ ਦਿਵਸ ਜਿਹੜਾ ਮਨਾਇਆ ਜਾ ਰਿਹਾ ਔਰ ਜਿਹਦੇ ਵਿੱਚ ਮੈਨੂੰ ਵੀ ਸ਼ਾਮਲ ਹੋਣ ਦਾ ਸੁਭਾਗਿਆ ਪ੍ਰਾਪਤ ਹੋਇਆ ਔਰ ਇੱਥੇ ਆ ਕੇ ਨਤਮਸਤਕ ਹੋ ਕੇ ਅਸੀਂ ਵੀ ਆਸ਼ੀਰਵਾਦ ਲਿਆ ਔਰ ਮੇਰੇ ਨਾਲ ਗੁਰਦੇਵ ਦੇਵੀ ਜੀ, ਨੀਟੂ ਜੀ, ਰਾਸ਼ੀ ਜੀ ਔਰ ਮ, ਬਹੁਤ ਸਾਰੇ ਸਾਡੇ ਸਾਥੀ ਸਾਡੇ ਨਾਲ ਆਏ ਆ। ਅਸੀਂ ਸਾਰਿਆਂ ਨੇ ਇੱਥੇ ਵਿੱਕੀ ਸਹੋਤਾ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਸਾਨੂੰ ਇੱਥੇ ਸੱਦਿਆ ਗਿਆ, ਸਾਨੂੰ ਬੁਲਾਇਆ ਗਿਆ ਔਰ ਇਹਦੇ ਲਈ
ਜਿੰਨੇ ਵੀ ਸਾਥੀ ਬਾਹਰ ਬੈਠੇ ਆ, ਉਹ ਪਲੀਜ਼ ਜਾਣ ਨਾ।
ਇਹ ਇਹ ਮੌਕਾ ਦਿੱਤਾ ਕਿ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਸਕੀਏ। ਸੋ ਅੱਜ ਦਾ ਵਿਸ਼ੇਸ਼ ਪ੍ਰੋਗਰਾਮ ਤਾਂ ਇਹ
ਸਾਪਲਾ ਸਾਹਿਬ, ਇੱਥੇ ਜਿੱਥੇ ਆਪਾਂ ਜਗ੍ਹਾ ਤੇ ਖੜੇ, ਇੱਥੇ ਵੀ ਘਰ ਤੋੜੇ ਗਏ ਸੀ ਪਿਛਲੇ ਸਮੇਂ।
ਆ। ਮੈਨੂੰ ਇਹ ਵੀ ਪਤਾ ਲੱਗਾ ਕਿਉਂਕਿ ਛੱਬੀ ਘਰ ਜਿਹੜੇ ਆ ਤੋੜੇ ਗਏ ਸੀ ਔਰ ਉਹਦੇ 'ਚ ਅਨੁਸੂਚਿਤ ਜਾਤੀ ਦੇ, ਐਸਸੀ ਸਮਾਜ ਦੇ, ਸਾਡੇ ਵਾਲਮੀਕ ਸਮਾਜ ਦੇ ਬਹੁਤ ਸਾਰੇ ਘਰਾਂ ਨੂੰ ਵੀ ਤੋੜਿਆ ਗਿਆ, ਜਿਹੜਾ ਕਿ ਨਜਾਇਜ਼ ਤੋੜਿਆ ਗਿਆ, ਕਿਉਂਕਿ ਐਸਾ ਕੋਈ ਰੂਲ ਨਹੀਂ ਕਹਿੰਦਾ ਕਿ ਕਿਸੇ ਨੂੰ ਅਗਰ ਕਿਸੇ ਦਾ ਘਰ ਤੁਸੀਂ ਤੋੜਨਾ ਚਾਹੁੰਦੇ ਹੋ ਜਾਂ ਤੁਹਾਨੂੰ ਸਰਕਾਰ ਨੂੰ ਕੋਈ ਲੈਂਡ ਚਾਹੀਦੀ ਹੈ ਤਾਂ ਪਹਿਲਾਂ ਉਹਨਾਂ ਦੇ ਮੁੜ ਵਸੇਵੇਂ ਦਾ, ਰੀਹੈਬਿਟੇਸ਼ਨ ਦਾ ਇੰਤਜ਼ਾਮ ਸਰਕਾਰਾਂ ਨੂੰ ਕਰਨਾ ਹੁੰਦਾ ਹੈ।
ਜੀ। ਜੀ।
ਸੋ ਸਰਕਾਰ ਨੇ ਧੱਕਾ ਕੀਤਾ, ਇਕੱਲਾ ਇੱਥੇ ਹੀ ਨਹੀਂ, ਬਹੁਤ ਸਾਰੀ ਜਗ੍ਹਾ ਤੇ ਹੋਰ ਵੀ ਹੈ। ਜਲੰਧਰ ਵੀ ਜਿਹੜਾ ਅਸੀਂ ਕੀਤਾ ਸੀ, ਉਹ ਵੀ ਰੋਕਿਆ ਗਿਆ ਸੀ।
ਜੀ।
ਹੋਰ ਜਗ੍ਹਾ ਤੇ ਵੀ, ਇੱਥੇ ਵੀ ਮੈਂ ਜਗਰਾਉਂ ਤੋਂ ਅੱਗੇ ਜਿਹੜਾ ਕੁਛ ਬਹੁਤ ਲੰਬੇ ਸਮੇਂ ਤੋਂ ਆਣ ਕੇ ਖੇਤੀ ਵੀ ਕਰਦੇ ਸੀ, ਬੈਠੇ ਸੀ ਉੱਥੇ, ਘਰਾਂ ਦੇ ਬਿਜਲੀ ਦੇ ਕਨੈਕਸ਼ਨ ਸੀ, ਸਭ ਕੁਝ ਸੀ, ਉਹਨਾਂ ਦਾ ਵੀ ਤੋੜਿਆ ਗਿਆ, ਜਿਹੜਾ ਮੈਂ ਉਸ ਵੇਲੇ ਕਮਿਸ਼ਨ ਦਾ ਚੇਅਰਮੈਨ ਹੁੰਦੇ ਹੋਏ ਰੋਕਿਆ ਵੀ ਸੀ। ਸੋ ਸਰਕਾਰ ਕਿਤੇ ਨਾ ਕਿਤੇ ਐਸੀ ਹੈ ਕਿ ਨਾ ਤਾਂ ਫੋਟੋ ਲਾਉਂਦੀ ਹੈ ਡਾਕਟਰ ਅੰਬੇਡਕਰ ਜੀ ਦਾ, ਨਾ ਤਾਂ ਉਹਨਾਂ ਦਾ ਅੰਬੇਡਕਰ ਜੀ ਦਾ ਇਸਤੇਮਾਲ ਕਰਦੇ ਆ, ਪਰ ਹਕੀਕਤ ਦੇ ਵਿੱਚ ਉਹਨਾਂ ਨੂੰ ਕਿਤੇ ਵੀ ਐਸੀ ਉਹਨਾਂ ਦੀ ਨਫ਼ਰਤ ਦੀ ਭਾਵਨਾ ਜਿਹੜੀ ਉਹਨਾਂ 'ਚ ਹੁੰਦੀ ਹੈ, ਕਿਉਂਕਿ ਇਹੀ ਸਰਕਾਰ ਸੀ ਜਿਹੜੀ ਕਹਿੰਦੀ ਸੀ ਅਸੀਂ ਡਿਪਟੀ ਸੀਐਮ ਲਗਾਵਾਂਗੇ, ਕਿਤੇ ਲਿਖਾ ਦਿਖਾਈ ਨਹੀਂ ਦਿੰਦਾ। ਇੱਥੇ ਇੰਨੇ ਐਮਪੀ ਲਾਤੇ, ਰਾਜ ਸਭਾ 'ਚ ਵੀ ਭੇਜਤੇ, ਉਹਦੇ 'ਚ ਵੀ ਕੋਈ ਐਸੀ ਨਹੀਂ ਦਿੱਤਾ ਸਾਨੂੰ। ਇਹ ਤੁਹਾਨੂੰ ਸਾਰਿਆਂ ਨੂੰ ਕਿਹਾ ਗਿਆ ਸੀ ਕਿ ਅਸੀਂ ਇਕਵੰਜਾ ਹਜ਼ਾਰ ਸ਼ਗਨ ਦਾ ਦਿਆਂਗੇ, ਉਹ ਵੀ ਸਾਨੂੰ ਕਿਤੇ ਨਹੀਂ ਦਿਖਾਈ ਦਿੰਦੇ। ਔਰ ਬਹੁਤ ਸਾਰੀਆਂ ਜਿਹੜੀਆਂ ਯੋਜਨਾਵਾਂ ਸੀ, ਉਹ ਸਾਰੀਆਂ ਜਿਹੜੀਆਂ ਕਿ ਕੇਂਦਰ ਸਰਕਾਰ ਵੱਲੋਂ ਆਲਰੇਡੀ ਪੈਸਾ ਵੀ ਆਉਂਦਾ, ਜਿੱਦਾਂ ਕਿ ਸਕਾਲਰਸ਼ਿਪ ਦਾ, ਉਹਦਾ ਵੀ ਘੁਟਾਲਾ ਹਾਲੇ ਤੱਕ ਜਿਹੜਾ ਆ, ਔਰ ਹਾਈ ਕੋਰਟ ਦੀ ਦਖਲਅੰਦਾਜ਼ੀ ਤੋਂ ਬਾਅਦ ਵੀ ਹਾਲੇ ਤੱਕ ਉਹ ਪੈਸਾ ਜਿਹੜਾ ਆ ਉਹ ਉੱਥੇ ਤੱਕ ਨਹੀਂ ਅਦਾ ਕੀਤਾ ਗਿਆ। ਔਰ ਇਹ ਵੀ ਜਾਣੀ ਬਹੁਤ ਵੱਡਾ ਜਾਣੀ ਦਿਲੋਂ ਦਿਖਾਉਂਦੇ ਕਿ ਸਰਕਾਰ ਦੇ ਦਿਲਾਂ ਦੇ ਵਿੱਚ ਐਸੀਆਂ ਦੇ ਪ੍ਰਤੀ ਨਫ਼ਰਤ ਹੈ।
ਚਾਪੜਾ ਸਾਹਿਬ, ਇੱਥੇ ਘਰ ਹੀ ਨਹੀਂ ਤੋੜੇ ਗਏ, ਅ, ਭਗਵਾਨ ਵਾਲਮੀਕੀ ਜੀ ਦਾ ਮੰਦਿਰ ਸੀ, ਇੱਥੇ ਹੋਰ ਹਿੰਦੂ ਦੇਵੀ ਦੇਵਤੇ ਦੇ ਮੂਰਤੀ ਵੀ ਸੀ, ਉਹ ਵੀ ਖੰਡਿਤ ਕੀਤੇ ਗਏ।
ਮੈਂ ਸਾਰੀਆਂ ਉਹਦਾ ਗੱਲ ਕਰ ਰਿਹਾ, ਇਕੱਲੇ ਇੱਕ ਜਗ੍ਹਾ ਹੀ ਨਹੀਂ, ਬਹੁਤ ਸਾਰੀ ਜਗ੍ਹਾ ਤੇ ਕੀਤਾ। ਔਰ ਖਾਸ ਕਰਕੇ ਟਾਰਗੇਟ ਹੀ ਵਾਲਮੀਕ ਸਮਾਜ ਜਾਂ ਅਨੁਸੂਚਿਤ ਜਾਤੀ ਵਰਗ ਦੇ ਲੋਕਾਂ ਨੂੰ ਹੀ ਟਾਰਗੇਟ ਕੀਤਾ, ਚਾਹੇ ਉਹ ਉਹਨਾਂ ਕੋਲ ਖੇਤੀ ਦੀ ਜ਼ਮੀਨ ਸੀ ਜੇ ਉਹਦੇ 'ਤੇ ਵੀ ਉਹਨਾਂ ਨੂੰ ਛਡਾਉਣ ਦੀ ਗੱਲ ਕੀਤੀ ਗਈ।
ਹੂੰ
ਅੱਜ ਇੱਥੇ ਜੇ ਛੱਬੀ ਘਰਾਂ ਦੀ ਜਿਹਨਾਂ ਦੀ ਗੱਲ ਕਰਦੇ ਹਾਂ, ਉਹ ਵੀ ਤੋੜ ਗਏ, ਔਰ ਮੰਦਿਰ ਜਿਹੜਾ ਤੋੜਨਾ, ਇਹ ਸਾਰਾ ਕੁਝ ਦਿਖਾਉਂਦਾ ਕਿ ਇਹਨਾਂ ਦੇ ਪ੍ਰਤੀ ਜਿਹੜੀ ਅਨੁਸੂਚਿਤ ਜਾਤੀ ਦੇ ਪ੍ਰਤੀ, ਐਸੀਆਂ ਦੇ ਪ੍ਰਤੀ ਜਿਹੜਾ ਆ, ਇਹ ਸਰਕਾਰ ਦੇ ਪ੍ਰਤੀ ਨਫ਼ਰਤ ਹੈ। ਔਰ ਦਿਖਾਵੇ ਲਈ ਇਹ ਡਾਕਟਰ ਅੰਬੇਡਕਰ ਦੀ ਫੋਟੋ ਲਗਾ ਰਹੇ ਨੇ, ਪਰ ਹਕੀਕਤ 'ਚ ਇਹ ਉਹਨਾਂ ਦੇ ਜਿਹੜੇ ਦਿੱਤੇ ਹੋਏ ਵਿਚਾਰਾਂ ਤੋਂ ਕੋਹਾਂ ਦੂਰ ਹੈ।
ਸਰ, ਤਰਨਤਾਰਨ ਪਾਰਟੀ ਪਾਰਟੀਸਪੇਟ ਕਰ ਰਹੀ ਹੈ, ਕਿਸ ਤਰੀਕੇ ਦਾ ਰੁਝਾਨ ਦਿਖਾਈ ਦਿੰਦਾ?
ਦੇਖੋ, ਤਰਨਤਾਰਨ ਦੇ ਵਿੱਚ ਜੇ ਤੁਸੀਂ ਦੇਖੋਗੇ ਕਿ ਅੱਜ ਜਦੋਂ ਇਸ ਵਿਰੋਧੀ ਧਿਰ ਦੇ ਇਸਾਂ ਦੇ ਹਾਲਾਤ ਦੇ ਵਿੱਚ ਵੀ, ਜਿੱਥੇ ਧੱਕਾ ਕਰਨ ਵਾਲੀ ਸਰਕਾਰ ਹੈ, ਉਦੋਂ ਬਾਵਜੂਦ ਵੀ ਤੁਸੀਂ ਦੇਖਦੇ ਹੋ ਕਿ ਡੇਲੀ ਹਰ ਰੋਜ਼ ਬਹੁਤ ਵੱਡੇ ਵੱਡੇ ਗਰੁੱਪਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਲੋਕ ਸ਼ਾਮਲ ਹੋ ਰਹੇ ਨੇ, ਤੇ ਇਹਦਾ ਮਤਲਬ ਹੈ ਕਿ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਅਕਸ ਪਹਿਲਾਂ ਨਾਲੋਂ ਬਿਹਤਰ ਹੋ ਰਿਹਾ। ਔਰ ਜੇ ਅਸੀਂ ਇਹ ਕਹਿ ਸਕਦੇ ਹਾਂ ਕਿ ਅਗਰ ਸਰਕਾਰ ਧੱਕਾ ਨਾ ਕਰੇ ਤੇ ਸਾਨੂੰ ਅੱਛੇ ਨਤੀਜੇ ਆਉਣ ਦੀ ਸੰਭਾਵਨਾ।
ਜੀ ਖਦਸ਼ਾ ਹੈਗਾ ਧੱਕੇ ਦਾ ਜੀ ਕੋਈ?
ਹਾਂਜੀ, ਇਹ ਤਾਂ ਜਿੰਨੇ ਵੀ ਹਲੇ ਤੱਕ ਬਾਈ ਇਲੈਕਸ਼ਨ ਹੋਏ, ਸਾਰਿਆਂ 'ਚ ਧੱਕਾ ਔਰ ਪੁਲਿਸ ਦਾ ਇਸਤੇਮਾਲ, ਅਫਸਰਾਂ ਦਾ, ਸੇਲ ਟੈਕਸ ਜੀਐਸਟੀ ਵਾਲਿਆਂ ਦਾ ਧੱਕਾ, ਔਰ ਬਾਕੀ ਜਿਹੜੇ ਪੰਚਾਇਤ ਅਫਸਰਾਂ ਦਾ, ਖਾਸ ਕਰਕੇ ਪੰਚਾਇਤਾਂ ਦੇ ਸਰਪੰਚਾਂ ਨੂੰ ਡਰਾਉਣਾ ਕਿ ਨਾ ਹੋਇਆ ਤਾਂ ਤੁਹਾਡੇ ਤੇ ਐਫ ਆਈ ਆਰ ਕਰ ਦਿਆਂਗੇ, ਤੁਹਾਡੇ ਤੇ ਮੁਕੱਦਮੇ ਕਰ ਦਿਆਂਗੇ।
ਧੱਕੇ ਦਾ ਖਦਸ਼ਾ ਹੈਗਾ ਤੁਹਾਨੂੰ?
ਇਹ ਸ਼ੁਰੂ ਤੋਂ ਧੱਕਾ ਜਿਹੜਾ ਹੁੰਦਾ ਆਇਆ, ਔਰ ਇਸ ਕਰਕੇ ਦਿਹਾਤੀ ਦੇ ਵਿੱਚ ਲੋਕ ਜਿਹੜੀ ਛੇਤੀ ਡਰਦੇ ਵੀ ਆ। ਤੁਸੀਂ ਅਸੀਂ ਦੇਖਿਆ ਹੋਣਾ ਕਿ ਲੋਕ ਸਭਾ 'ਚ ਵੀ ਇੱਥੇ ਦਿਹਾਤ ਦੇ ਲੋਕਾਂ ਨੇ ਤਾਂ ਥੋੜ੍ਹਾ ਮਨ 'ਚ ਡਰ ਸੀ, ਪਰ ਸ਼ਹਿਰ ਦੇ ਲੋਕਾਂ ਦੇ ਮਨਾਂ 'ਚ ਉਹ ਡਰ ਨਹੀਂ ਹੁੰਦਾ।
ਜੀ ਹੂੰ ਜੀ।
ਸੋ ਕਿਉਂਕਿ ਉਹ ਸਾਰਾ ਦਿਹਾਤੀ ਏਰੀਆ, ਅਗਰ ਧੱਕਾ ਨਾ ਹੋਵੇ ਤਾਂ ਭਾਰਤੀ ਜਨਤਾ ਪਾਰਟੀ ਦੇ ਅੱਛੇ ਨਤੀਜੇ ਆਉਣਗੇ।
ਸਾਡੇ ਪੰਜਾਬ ਦੇ ਬੀਐਸਐਸ ਦੇ ਪ੍ਰਧਾਨ ਨੇ ਵਿੱਕੀ ਸਹੋਤਾ ਜੀ, ਅੱਜ ਪਰਮਾਤਮਾ ਦਾ ਉਹਨਾਂ ਨੇ ਵਿਸ਼ਾਲ ਜੋ ਸਤਸੰਗ ਆ ਉਹ ਕਰਵਾਇਆ, ਔਰ ਉਸ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਸਾਰੇ ਧਾਰਮਿਕ, ਸਮਾਜਿਕ, ਰਾਜਨੀਤਿਕ ਲੋਕ ਜਿਹੜੇ ਨੇ ਅੱਜ ਉੱਥੇ ਪਰਮਾਤਮਾ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਆਏ ਆ। ਔਰ ਮੈਂ ਆਪਣੇ ਵੱਲੋਂ ਵੀ, ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਵੀ, ਔਰ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਹੋਣ ਦੇ ਨਾਤੇ ਔਰ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਭਗਵੰਤ ਸਿੰਘ ਜੀ ਮਾਨ ਸਾਹਿਬ ਵੱਲੋਂ ਅੱਜ ਵਿੱਕੀ ਸਹੋਤਾ ਜੀ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਪਰਮਾਤਮਾ ਸਾਰਿਆਂ ਦੀਆਂ ਮਨੋਕਾਮਨਾ ਜਿਹੜੀਆਂ ਵਾ, ਉਹਨਾਂ ਨੂੰ ਪੂਰੀਆਂ ਕਰਨ।
ਵਿੱਕੀ ਸਹੋਤਾ ਜੀ ਦੇ ਵੱਲੋਂ ਅੱਜ ਭਗਵਾਨ ਮਹਾਰਿਸ਼ੀ ਵਾਲਮੀਕੀ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ। ਤੋਂ ਅੱਜ ਬੜੀ ਸੰਖਿਆ 'ਚ ਲੋਕ ਇੱਥੇ ਇਕੱਠੇ ਹੋ ਰਹੇ ਨੇ। ਮੈਂ ਭਗਵਾਨ ਮਹਾਰਿਸ਼ੀ ਵਾਲਮੀਕੀ ਦੇ ਪਾਵਨ ਪ੍ਰਗਟ ਦਿਵਸ ਤੇ ਮੁਬਾਰਕ ਦਿੰਦਾ। ਧੰਨਵਾਦ।
ਅੱਜ ਵੀਐਸਐਸ ਵੱਲੋਂ ਵਿੱਕੀ ਸਹੋਤਾ ਜੀ ਦੀ ਅਗਵਾਈ ਦੇ ਵਿੱਚ ਵਾਰਡ ਨੰਬਰ ਤੀਹ ਦੇ ਵਿੱਚ ਵਿਸ਼ਾਲ ਸਤਸੰਗ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਉਤਸਵ ਦੇ ਉਪਲਕਸ਼ ਦੇ ਵਿੱਚ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਵਿਜੇ ਸਾਂਪਲਾ ਜੀ, ਗੁਰਦੇਵ ਸ਼ਰਮਾ ਦੇਬੀ ਜੀ ਤੇ ਮੈਂ ਅਜੇਪਾਲ ਦੇ ਸਾਹਿਬ ਔਰ ਸਾਡੀ ਸਮੁੱਚੀ ਟੀਮ ਆਈ ਹੈ, ਭਰਤ ਕਟਾਰੀਆ ਜੀ, ਤੇ ਬਹੁਤ ਵਿਸ਼ਾਲ ਸਤਸੰਗ ਹੈ। ਤੇ ਇੱਕ ਉਪਰਾਲਾ ਵੀ, ਜਿਹੜੇ ਇੱਥੇ ਮਕਾਨ ਟੁੱਟੇ ਸੀਗੇ, ਉਹਨਾਂ ਦੇ ਕਰਕੇ ਇੱਕ ਜਿਹੜਾ ਅਭਿਆਨ ਚੱਲ ਰਿਹਾ ਡੇਢ ਦੋ ਮਹੀਨੇ ਤੋਂ ਵਿੱਕੀ ਸਹੋਤਾ ਜੀ ਦੇ ਅਗਵਾਈ ਦੇ ਵਿੱਚ। ਤੇ ਮੈਂ ਆਸ ਕਰਦਾ ਵੀ ਜਿੰਨੀ ਵੀ ਲੀਡਰਸ਼ਿਪ ਆ, ਉਹ ਪੂਰਾ ਵਿਸ਼ਵਾਸ ਦਵਾ ਕੇ ਗਈ ਹੈ ਵੀ ਜਿਹੜੇ ਵੀ ਲੋਕਾਂ ਦੇ ਇੱਥੇ ਮਕਾਨ ਟੁੱਟੇ ਸੀ, ਉਹਨਾਂ ਨੂੰ ਇਨਸਾਫ ਦਵਾਇਆ ਜਾਊਗਾ। ਵੀ ਇੱਥੇ ਠੀਕ ਹੈ, ਅੱਜ ਰਾਵਣ ਰਾਜ ਚੱਲ ਰਿਹਾ ਵਾ, ਪਰ ਇਹ ਸਦਾ ਨਹੀਂ ਰਹਿਣਾ। ਇੱਕ ਨਾ ਇੱਕ ਦਿਨ ਜਿਹੜੀ ਸੱਤੇ ਦੀ ਜਿੱਤ ਹੋਊਗੀ ਤੇ ਗਰੀਬ ਲੋਕਾਂ ਦੇ ਮਕਾਨ ਉਹਨਾਂ ਨੂੰ ਵਾਪਸ ਮਿਲੂਗੇ।